ਅੱਛੀ ਤਰ੍ਹਾਂ ਫੈਂਟਣਾ ਕਿ ਇਹਦੀ ਜਿਹੜੀਆਂ ਅੱਧਾ ਚਮਚ ਨਮਕ, ਅੱਧਾ ਚਮਚ ਹਲਦੀ, ਅੱਧਾ ਚਮਚ ਦੇਗੀ ਮਿਰਚ। ਬੜੇ ਧਿਆਨ ਨਾਲ ਕਰਨਾ ਵਾ ਕਿ ਦਹੀਂ ਸਾਡਾ ਬਾਹਰ ਨਾ ਨਿਕਲੇ। ਤੇ ਅੱਜ ਜਿਹੜਾ ਅਸੀਂ ਤੜਕਾ ਲਗਾਉਣਾ ਦੇਸੀ ਘਿਓ ਦੇ ਵਿੱਚ ਲਗਾਉਣਾ। ਫੈਂਟਿਆ ਹੋਇਆ ਦਹੀਂ ਐਡ ਕਰਨ ਜਾ ਰਹੇ ਹਾਂ। ਪਨੀਰ ਐਡ, ਬੋਇਲ ਕੀਤੇ ਹੋਏ ਚਾਵਲ। ਹੈਲੋ ਗਾਇਸ, ਜਿਹੜੇ ਦਾਲ ਤੇ ਸਬਜ਼ੀਆਂ ਖਾ ਖਾ ਕੇ ਹੋ ਗਏ ਨੇ ਬੋਰ, ਉਹਨਾਂ ਵਾਸਤੇ ਮੈਂ ਹਿਮਾਚਲ ਦੀ ਡਿਸ਼ ਲੈ ਕੇ ਆਈ ਹਾਂ ਜਿਹਦਾ ਨਾਮ ਹੈ ਰੇੜੂ। ਤੁਸੀਂ ਚਾਹੋ ਤੇ ਇਹਨੂੰ ਮੱਕੀ ਤੇ ਬਾਜਰੇ ਦੀ ਰੋਟੀ ਨਾਲ ਵੀ ਖਾ ਸਕਦੇ ਹੋ, ਪਰ ਅਸੀਂ ਖਾਵਾਂਗੇ ਰਾਈਸ ਦੇ ਨਾਲ। ਤਿੰਨ ਸੌ ਗ੍ਰਾਮ ਮੈਂ ਦਹੀਂ ਲਿਆ ਵਾ, ਤਿੰਨ ਸੌ ਗ੍ਰਾਮ ਦਹੀਂ ਨੂੰ ਮੈਂ ਹੁਣ ਫੈਂਟਣ ਲੱਗੀ ਹਾਂ। ਅੱਛੀ ਤਰ੍ਹਾਂ ਫੈਂਟਣਾ, ਜਿਹੜੀਆਂ ਇਹਦੀਆਂ ਗੰਢਾਂ ਹੈ ਨਾ ਅੱਛੀ ਤਰ੍ਹਾਂ ਮੈਲਟ ਹੋ ਜਾਣ। ਅੱਧਾ ਚਮਚ ਨਮਕ, ਅੱਧਾ ਚਮਚ ਹਲਦੀ, ਅੱਧਾ ਚਮਚ ਦੇਗੀ ਮਿਰਚ, ਅੱਧਾ ਚਮਚ ਲਾਲ ਮਿਰਚ। ਤੇ ਹੁਣ ਅਸੀਂ ਤਿੰਨ ਸੌ ਗ੍ਰਾਮ ਦਹੀਂ ਲਿਆ ਵਾ ਤੇ ਤਿੰਨ ਸੌ ਗ੍ਰਾਮ ਹੀ ਅਸੀਂ ਪਾਣੀ ਐਡ ਕਰਨਾ ਵਾ। ਹੁਣ ਫਿਰ ਇੱਕ ਵਾਰੀ ਅਸੀਂ ਇਹਨੂੰ ਫੈਂਟਦੇ ਹਾਂ ਦਹੀਂ ਨੂੰ। ਬੜੇ ਧਿਆਨ ਨਾਲ ਦਹੀਂ ਨੂੰ ਫੈਂਟਣਾ ਵਾ ਕਿ ਦਹੀਂ ਸਾਡਾ ਬਾਹਰ ਨਾ ਨਿਕਲੇ। ਦਹੀਂ ਸਾਡਾ ਫੈਂਟਿਆ ਗਿਆ ਵਾ। ਹੁਣ ਅਸੀਂ ਕਰਦੇ ਹਾਂ ਚੋਪਿੰਗ ਸਟਾਰਟ। ਦੋ ਅਸੀਂ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਨੇ, ਹੁਣ ਅਸੀਂ ਇਹਨਾਂ ਨੂੰ ਕਰਨ ਲੱਗੇ ਹਾਂ ਚੌਪ। ਇਹਨਾਂ ਨੂੰ ਅਸੀਂ ਬਰੀਕ ਬਰੀਕ ਚੌਪ ਕਰਨਾ ਵਾ। ਜਿਸ ਤਰ੍ਹਾਂ ਅਸੀਂ ਦਾਲ ਨੂੰ ਤੜਕਾ ਲਗਾਉਂਦੇ ਹਾਂ ਉਸ ਤਰ੍ਹਾਂ ਦਾ ਅਸੀਂ ਇਹਨੂੰ ਬਰੀਕ ਬਰੀਕ ਚੌਪ ਕਰਾਂਗੇ। ਪਿਆਜ਼ ਸਾਡੇ ਚੌਪ ਹੋ ਗਏ ਨੇ, ਉਸੇ ਤਰ੍ਹਾਂ ਹੀ ਅਸੀਂ ਅਦਰਕ ਨੂੰ ਵੀ ਬਰੀਕ ਬਰੀਕ ਚੌਪ ਕਰਨਾ ਵਾ। ਅਦਰਕ ਵੀ ਸਾਡਾ ਚੌਪ ਹੋ ਗਿਆ ਵਾ। ਉਸ ਤੋਂ ਬਾਅਦ ਅਸੀਂ ਕਰਦੇ ਹਾਂ ਲਸਣ ਨੂੰ ਚੌਪ। ਹੁਣ ਅਸੀਂ ਲਸਣ ਨੂੰ ਵੀ ਬਰੀਕ ਬਰੀਕ ਚੌਪ ਕਰਨਾ ਵਾ। ਲਸਣ ਵੀ ਸਾਡਾ ਚੌਪ ਹੋ ਗਿਆ ਵਾ। ਪਿਆਜ਼, ਅਦਰਕ ਔਰ ਲਸਣ ਸਾਡਾ ਚੌਪ ਹੋ ਗਿਆ ਵਾ। ਤੇ ਹੁਣ ਅਸੀਂ ਕਰਦੇ ਹਾਂ ਮਿਰਚਾਂ ਨੂੰ ਵੀ ਚੌਪ। ਮਿਰਚਾਂ ਵੀ ਸਾਡੀਆਂ ਚੌਪ ਹੋ ਗਈਆਂ ਨੇ। ਹੁਣ ਅਸੀਂ ਕਰਦੇ ਹਾਂ ਤੜਕੇ ਦੀ ਤਿਆਰੀ। ਇੱਕ ਦੋ ਵਾਰੀ ਇਹਨਾਂ ਨੂੰ ਮੈਂ ਵਾਸ਼ ਕਰ ਲਿਆ ਹੋਇਆ ਪਾਣੀ ਦੇ ਨਾਲ, ਤੇ ਹੁਣ ਅਸੀਂ ਇੱਕ ਗਲਾਸ ਪਾਣੀ ਦਾ ਐਡ ਕਰਕੇ ਇਹਨਾਂ ਨੂੰ ਅੱਧੇ ਘੰਟੇ ਦੇ ਵਾਸਤੇ ਰੱਖ ਦੇਣਾ ਚਾਵਲ ਨੂੰ। ਅੱਗ ਅਸੀਂ ਚੁੱਲ੍ਹੇ ਦੇ ਵਿੱਚ ਬਾਲ ਲਈ ਹੋਈ ਆ ਤੇ ਹੁਣ ਅਸੀਂ ਕੜਾਹੀ ਉੱਪਰ ਧਰਦੇ ਹਾਂ। ਤੇ ਅੱਜ ਜਿਹੜਾ ਅਸੀਂ ਤੜਕਾ ਲਗਾਉਣਾ ਦੇਸੀ ਘਿਓ ਦੇ ਵਿੱਚ ਲਗਾਉਣਾ। ਸਭ ਤੋਂ ਪਹਿਲਾਂ ਅਸੀਂ ਦੇਸੀ ਘਿਓ ਐਡ ਕਰਾਂਗੇ ਦੋ ਚਮਚ। ਘਿਓ ਨੂੰ ਅਸੀਂ ਅੱਛੀ ਤਰ੍ਹਾਂ ਗਰਮ ਕਰਨਾ ਵਾ। ਦੇਸੀ ਘਿਓ ਸਾਡਾ ਗਰਮ ਹੋ ਚੁੱਕਾ ਵਾ ਤੇ ਹੁਣ ਅਸੀਂ ਅੱਧਾ ਚਮਚ ਜੀਰਾ ਐਡ ਕਰਨ ਜਾ ਰਹੇ ਹਾਂ। ਜੀਰਾ ਸਾਡਾ ਭੁੱਜ ਗਿਆ ਵਾ, ਮਿਰਚਾਂ ਸਾਡੀਆਂ ਲਾਲ ਹੋ ਚੁੱਕੀਆਂ ਨੇ। ਤੇ ਹੁਣ ਅਸੀਂ ਸਭ ਤੋਂ ਪਹਿਲਾਂ ਪਾਵਾਂਗੇ ਪਿਆਜ਼। ਕਿ ਜਦੋਂ ਅਸੀਂ ਪਿਆਜ਼ ਤੜਕਾ ਲਗਾਉਂਦੇ ਹਾਂ ਤਾਂ ਅਸੀਂ ਪਿਆਜ਼ ਨੂੰ ਵਿੱਚ ਡਾਰਕ ਬਰਾਊਨ ਕਰਦੇ ਹਾਂ। ਇਹਦੇ ਵਿੱਚ ਅਸੀਂ ਪਿਆਜ਼ ਨੂੰ ਡਾਰਕ ਬਰਾਊਨ ਨਹੀਂ ਕਰਨਾ, ਲਾਈਟ ਬਰਾਊਨ ਹੀ ਕਰਨਾ ਵਾ। ਕਲਰ ਚੇਂਜ ਹੋਣਾ ਸਟਾਰਟ ਹੋ ਗਿਆ ਵਾ ਤੇ ਹੁਣ ਅਸੀਂ ਕਰਦੇ ਹਾਂ ਲਸਣ ਐਡ। ਇੱਕ ਗੱਲ ਹੋਰ ਆ, ਤੁਸੀਂ ਚਾਹੋ ਤੇ ਇਹਨੂੰ ਰਿਫਾਈਨਡ ਦੇ ਵਿੱਚ ਵੀ ਤੜਕਾ ਲਗਾ ਸਕਦੇ ਹੋ, ਪਰ ਦੇਸੀ ਘਿਓ ਦੇ ਵਿੱਚ ਤੜਕਾ ਲਗਾਉਣ ਦੇ ਨਾਲ ਇਹਦਾ ਟੇਸਟ ਬਹੁਤ ਹੀ ਅੱਛਾ ਆਉਂਦਾ ਵਾ। ਹੁਣ ਅਸੀਂ ਐਡ ਕਰਾਂਗੇ ਅਦਰਕ ਤੇ ਨਾਲ ਹੀ ਅਸੀਂ ਐਡ ਕਰਾਂਗੇ ਹਰੀ ਮਿਰਚੀ। ਇਹਨੂੰ ਅੱਛੀ ਤਰ੍ਹਾਂ ਮਿਕਸ ਕਰਨਾ ਵਾ। ਦੇਖੋ ਪਿਆਜ਼ ਸਾਡੇ ਲਾਈਟ ਬਰਾਊਨ ਹੋ ਚੁੱਕੇ ਨੇ। ਹੁਣ ਅਸੀਂ ਫਿਰ ਇਹਦੇ ਵਿੱਚ ਸਪਾਈਸੀ ਐਡ ਕਰਦੇ ਹਾਂ। ਅੱਧੇ ਚਮਚ ਤੋਂ ਘੱਟ ਨਮਕ, ਅੱਧੇ ਚਮਚ ਤੋਂ ਘੱਟ ਹਲਦੀ, ਅੱਧਾ ਚਮਚ ਗਰਮ ਮਸਾਲਾ, ਅੱਧੇ ਚਮਚ ਤੋਂ ਘੱਟ ਦੇਗੀ ਮਿਰਚ, ਅੱਧੇ ਚਮਚ ਤੋਂ ਘੱਟ ਲਾਲ ਮਿਰਚ। ਹੁਣ ਇਹਨੂੰ ਪਿਆਜ਼ ਦੇ ਵਿੱਚ ਸਪਾਈਸੀ ਨੂੰ ਮਿਕਸ ਕਰਦੇ ਹਾਂ।
ਫੈਂਟਿਆ ਹੋਇਆ ਦਹੀਂ ਐਡ ਕਰਨ ਜਾ ਰਹੇ ਹਾਂ। ਹਿਮਾਚਲ ਦੇ ਵਿੱਚ ਤੇ ਇਹਨੂੰ ਰੇੜੂ ਕਹਿੰਦੇ ਹਨ, ਕਈ ਲੋਕ ਇਹਨੂੰ ਤੜਕੇ ਵਾਲਾ ਦਹੀਂ ਵੀ ਕਹਿੰਦੇ ਨੇ। ਅਸੀਂ ਇਹਨੂੰ ਉਬਾਲਾ ਨਹੀਂ ਦਿਵਾਣਾ ਤੇ ਹੁਣ ਅਸੀਂ ਇਹਦੇ ਵਿੱਚ ਕਰਨ ਜਾ ਰਹੇ ਹਾਂ ਪਨੀਰ ਐਡ। ਸੌ ਗ੍ਰਾਮ ਅਸੀਂ ਪਨੀਰ ਲਿਆ ਵਾ ਤੇ ਉਹਨੂੰ ਐਡ ਕਰਨ ਜਾ ਰਹੇ ਹਾਂ। ਜੇਕਰ ਤੁਹਾਡੀ ਮਰਜ਼ੀ ਹੋਵੇ ਤੇ ਤੁਸੀਂ ਐਡ ਕਰ ਸਕਦੇ ਹੋ, ਨਹੀਂ ਤੇ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ, ਪਰ ਅਸੀਂ ਐਡ ਕੀਤਾ ਹੈ ਕਿ ਕਿਉਂਕਿ ਇਹਦੇ ਪਨੀਰ ਦੇ ਨਾਲ ਇਹਦਾ ਟੇਸਟ ਬਹੁਤ ਹੀ ਅੱਛਾ ਆਉਂਦਾ ਹੈ। ਰੇੜੂ ਦੀ ਸਬਜ਼ੀ ਬਣ ਕੇ ਰੈਡੀ ਹੋ ਚੁੱਕੀ ਹੈ। ਦੇਖੋ ਕਲਰ ਕਿੰਨਾ ਅੱਛਾ ਹੈ। ਤੇ ਹੁਣ ਅਸੀਂ ਇਹਦੇ ਉੱਪਰ ਕਰਦੇ ਹਾਂ ਗਾਰਨਿਸ਼ ਵਾਸਤੇ ਧਨੀਆ ਐਡ। ਤੇ ਇਸ ਤੋਂ ਬਾਅਦ ਅਸੀਂ ਬਣਾਉਂਦੇ ਹਾਂ ਚਾਵਲ। ਹੁਣ ਅਸੀਂ ਚੁੱਲ੍ਹੇ ਤੇ ਕੜਾਈ ਫਿਰ ਧਰਨ ਜਾ ਰਹੇ। ਹੁਣ ਅਸੀਂ ਬਣਾਉਣੇ ਨੇ ਰਾਈਸ। ਦੋ ਕਟੋਰੀਆਂ ਮੈਂ ਚਾਵਲ ਦੀਆਂ ਲਈਆਂ ਸੀਆਂ ਤੇ ਤਿੰਨ ਕਟੋਰੀਆਂ ਅਸੀਂ ਪਾਣੀ ਦੇ ਐਡ ਕਰਨੀਆਂ ਨੇ। ਪਾਣੀ ਸਾਡਾ ਗਰਮ ਹੋ ਜਾਏਗਾ ਤੇ ਫਿਰ ਅਸੀਂ ਚਾਵਲ ਐਡ ਕਰਾਂਗੇ। ਤੇ ਜਦੋਂ ਸਾਡੇ ਚਾਵਲ ਬਣ ਜਾਣਗੇ ਫਿਰ ਅਸੀਂ ਇਹਨੂੰ ਲਗਾਵਾਂਗੇ ਤੜਕਾ। ਪਾਣੀ ਸਾਡਾ ਗਰਮ ਹੋ ਗਿਆ ਵਾ, ਹੁਣ ਅਸੀਂ ਅੱਧਾ ਵਿੱਚ ਨਿੰਬੂ ਐਡ ਕਰਾਂਗੇ। ਅਸੀਂ ਨਿੰਬੂ ਪਾ ਕੇ ਬਣਾ ਰਹੇ ਹਾਂ, ਇਸ ਕਰਕੇ ਬਣਾ ਰਹੇ ਹਾਂ ਚਾਵਲ ਸਾਡੇ ਖਿਲੇ ਖਿਲੇ ਬਣਨ। ਅਸੀਂ ਕੜਾਈ ਦੇ ਵਿੱਚ ਐਡ ਕਰ ਦਿੱਤੇ ਨੇ। ਹੁਣ ਅਸੀਂ ਢੱਕਣ ਜਾ ਰਹੇ ਹਾਂ। ਦਸਾਂ ਮਿੰਟਾਂ ਤੱਕ ਚੌਲ ਸਾਡੇ ਬਣ ਕੇ ਰੈਡੀ ਹੋ ਜਾਣਗੇ। ਉਸ ਤੋਂ ਬਾਅਦ ਅਸੀਂ ਲਗਾਵਾਂਗੇ ਤੜਕਾ। ਹੁਣ ਅਸੀਂ ਚਾਵਲ ਨੂੰ ਚੈੱਕ ਕਰਨਾ ਇੱਕ ਵਾਰੀ। ਚਾਵਲ ਨੂੰ ਉਬਾਲਾ ਸਾਡਾ ਆ ਚੁੱਕਾ ਵਾ ਤੇ ਅਜੇ ਪੰਜ ਮਿੰਟ ਹੋਰ ਲੱਗਣੇ ਨੇ। ਅਸੀਂ ਫਿਰ ਦੁਬਾਰਾ ਇਹਨੂੰ ਢੱਕ ਦਿੰਦੇ ਹਾਂ। ਦਸ ਮਿੰਟ ਕੰਪਲੀਟ ਹੋ ਚੁੱਕੇ ਨੇ ਤੇ ਦੇਖਦੇ ਹਾਂ ਚੌਲ ਸਾਡੇ ਬਣ ਗਏ ਨੇ। ਤੇ ਦੇਖੋ ਚੌਲ ਸਾਡੇ ਬਣ ਕੇ ਪੂਰੇ ਰੈਡੀ ਹੋ ਚੁੱਕੇ ਨੇ। ਕਿੰਨੇ ਲੰਮੇ ਲੰਮੇ ਚਾਵਲ ਬਣੇ ਨੇ, ਆ ਦੇਖੋ। ਹੁਣ ਅਸੀਂ ਇਹਨੂੰ ਲਗਾਉਂਦੇ ਹਾਂ ਤੜਕਾ। ਇੱਕ ਪਿਆਜ਼ ਅਸੀਂ ਤੜਕੇ ਵਾਸਤੇ ਲੰਮਾ ਲੰਮਾ ਕੱਟਿਆ ਵਾ ਤੇ ਇੱਕ ਟੁਕੜਾ ਅਦਰਕ ਦਾ ਲੰਮਾ ਲੰਮਾ ਕੱਟਿਆ ਤੇ ਦੋ ਮਿਰਚਾਂ ਹਰੀਆਂ ਲੰਮੀਆਂ ਲੰਮੀਆਂ ਕੱਟੀਆਂ। ਤੇ ਹੁਣ ਅਸੀਂ ਕਰਦੇ ਹਾਂ ਤੜਕੇ ਦੀ ਤਿਆਰੀ। ਅਸੀਂ ਕੜਾਈ ਦੇ ਵਿੱਚ ਚਾਰ ਚਮਚ ਤੇਲ ਐਡ ਕਰਾਂਗੇ। ਤੇਲ ਸਾਡਾ ਗਰਮ ਹੋ ਜਾਂਦਾ ਤੇ ਫਿਰ ਅਸੀਂ ਇਹਦੇ ਵਿੱਚ ਜੀਰਾ ਐਡ ਕਰਦੇ ਹਾਂ। ਚਮਚ ਅਸੀਂ ਜੀਰਾ ਐਡ ਕਰਨ ਜਾ ਰਹੇ ਹਾਂ। ਜੀਰਾ ਸਾਡਾ ਭੁੱਜ ਗਿਆ। ਹੁਣ ਅਸੀਂ ਅਦਰਕ ਐਡ ਕਰਨ ਜਾ ਰਹੇ ਹਾਂ। ਅਦਰਕ ਨੂੰ ਵੀ ਅਸੀਂ ਹਲਕਾ ਹਲਕਾ ਹੀ ਭੁੰਨਣਾ ਆ। ਉਸ ਤੋਂ ਬਾਅਦ ਅਸੀਂ ਪਿਆਜ਼ ਐਡ ਕਰਨ ਜਾ ਰਹੇ ਹਾਂ। ਹੁਣ ਅਸੀਂ ਮਿਰਚਾਂ ਐਡ ਕਰਨ ਜਾ ਰਹੇ ਹਾਂ। ਇੱਕ ਦੋ ਮਿੰਟ ਅਸੀਂ ਹੋਰ ਪਿਆਜ਼ ਨੂੰ ਅਸੀਂ ਭੁੰਨਦੇ ਹਾਂ। ਪਿਆਜ਼ ਨੂੰ ਅਸੀਂ ਗੋਲਡਨ ਬਰਾਊਨ ਨਹੀਂ ਕਰਨਾ, ਕੱਚਾ ਕੱਚਾ ਹੀ ਥੋੜਾ ਜਿਹਾ ਰੱਖਣਾ ਵਾ ਇਹਨੂੰ। ਅੱਧਾ ਚਮਚ ਨਮਕ, ਅੱਧਾ ਚਮਚ ਗਰਮ ਮਸਾਲਾ। ਤੇ ਹੁਣ ਅਸੀਂ ਇਹਦੇ ਵਿੱਚ ਕਰਨ ਜਾ ਰਹੇ ਹਾਂ ਉਬਾਈਲ ਕੀਤੇ ਹੋਏ ਚਾਵਲ। ਮੇਰੇ ਤਰੀਕੇ ਨਾਲ ਸਿੰਪਲ ਚੌਲ ਬਣਾ ਕੇ ਦੇਖਿਓ, ਬਹੁਤ ਹੀ ਟੇਸਟੀ ਲੱਗਣਗੇ। ਰੇੜੂ ਦੇ ਨਾਲ ਤੇ ਚੌਲ ਇਹ ਬਹੁਤ ਹੀ ਅੱਛੇ ਲੱਗਣਗੇ ਨਾ। ਚਾਵਲ ਸਾਡੇ ਬਣ ਕੇ ਰੈਡੀ ਹੋ ਚੁੱਕੇ ਹਨ। ਹੁਣ ਅਸੀਂ ਉੱਪਰ ਧਨੀਏ ਦੀ ਗਾਰਨਿਸ਼ ਕਰਦੇ ਹਾਂ। ਵਿਆਹਾਂ ਵਾਲੇ ਚਾਵਲ ਸਾਡੇ ਬਣ ਕੇ ਰੈਡੀ ਹੋ ਗਏ ਨੇ। ਚਾਵਲ ਤੇ ਰੇੜੂ ਸਾਡੇ ਪ੍ਰੋਪਰ ਤਰੀਕੇ ਨਾਲ ਬਣ ਕੇ ਰੈਡੀ ਹੋ ਚੁੱਕੇ ਹਨ। ਹੁਣ ਅਸੀਂ ਕਰਦੇ ਹਾਂ ਸਰਵ। ਕਿੰਨੇ ਅੱਛੇ ਚਾਵਲ ਬਣੇ ਨੇ, ਐ ਖਿਲੇ ਖਿਲੇ ਚਾਵਲ ਬਣੇ ਸਾਡੇ। ਮੇਰੇ ਕਹਿਣ ਤੇ ਤੁਸੀਂ ਇੱਕ ਵਾਰੀ ਇਹ ਰੈਸਪੀ ਜ਼ਰੂਰ ਬਣਾ ਕੇ ਦੇਖਿਓ, ਤੁਹਾਡੇ ਚਾਵਲ ਵੀ ਇਸੇ ਤਰ੍ਹਾਂ ਹੀ ਖਿਲੇ ਖਿਲੇ ਬਣਨਗੇ ਤੇ ਰੇੜੂ ਦੀ ਸਬਜ਼ੀ ਵੀ ਇਸੇ ਤਰ੍ਹਾਂ ਹੀ ਟੇਸਟੀ ਬਣੇਗੀ। ਰੇੜੂ ਦੀ ਸਬਜ਼ੀ ਬਣ ਕੇ ਸਾਡੀ ਰੈਡੀ ਹੋ ਚੁੱਕੀ ਆ ਤੇ ਹੁਣ ਅਸੀਂ ਕੋਲੇ ਦੇ ਵਿੱਚ ਇਹਨੂੰ ਵੀ ਸਰਵ ਕਰਦੇ ਹਾਂ।